ਪੰਜਾਬ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਦੇ ਚਲਦੇ ਅੱਜ ਚੋਣ ਨਿਸ਼ਾਨ ਅਲਾਟ ਕੀਤੇ ਗਏ। ਇਸ ਮੌਕੇ ਜਿਨ੍ਹਾਂ ਦੇ ਕਾਗਜ਼ ਰੱਦ ਕੀਤੇ ਗਏ, ਉਹਨਾਂ ਨੇ ਨਾਰਾਜ਼ਗੀ ਦਾ ਇਜ਼ਹਾਰ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਵਿੱਚ ਲੋਕਤੰਤਰ ਦਾ ਘਾਣ ਹੋਇਆ ਹੈ, ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਇਸ ਮੌਕੇ ਮਾਝਾ ਕਿਸਾਨ ਯੂਨੀਅਨ ਨੇ ਵੀ ਪੰਜਾਬ ਸਰਕਾਰ ਖਿਲਾਫ ਬੀ ਡੀ ਓ ਦਫਤਰ ਅੱਗੇ ਧਰਨਾ ਲਾਇਆ ਅਤੇ ਨਾਅਰੇਬਾਜ਼ੀ ਕੀਤੀ। ਇਸ ਮੌਕੇ I T I Qadian ਵਿਖੇ ਵੱਡੀ ਗਿਣਤੀ ਵਿੱਚ ਨਾਮਜ਼ਦਗੀਆਂ ਭਰਨ ਵਾਲੇ ਲਿਸਟਾਂ ਵਿੱਚ ਆਪਣਾ ਨਾਮ ਲੱਭਦੇ ਨਜ਼ਰ ਆਏ ਅਤੇ ਕੁਝ ਲੋਕ ਲਿਸਟ ਵਿੱਚ ਆਪਣਾ ਨਾਮ ਨਾ ਹੋਣ ਕਰਕੇ ਦੁਖੀ ਵੀ ਨਜ਼ਰ ਆਏ।
ਸਰ, ਅੱਜ ਨਾਅਰੇਬਾਜ਼ੀ ਨਾਲ
ਬੇਨਤੀ ਹੈ ਕਿ ਮੈਂ ਗੁਰਪ੍ਰੀਤ ਸਿੰਘ ਬੋਪਰਾ, ਜਨਰਲ ਸਕੱਤਰ ਪੰਜਾਬ ਮਾਝਾ ਕਿਸਾਨ ਸੰਘਰਸ਼ ਕਮੇਟੀ। ਸਾਡੇ ਕੋਲ ਕੱਲ੍ਹ ਸ਼ਿਕਾਇਤ ਪਹੁੰਚੀ ਸੀ ਹਲਕਾ ਬਟਾਲਾ ਦੇ ਕੁਝ ਪਿੰਡ, ਜਿਵੇਂ ਧੰਨੇ, ਬਟਾਲਾ ਗ੍ਰੰਥੀਆਂ, ਲੀਲ ਖੁਰਦ, ਰਸੂਲਪੁਰ, ਥਿੰਦ, ਨਾਲ ਹੋਰ ਦੋ ਚਾਰ ਪਿੰਡ ਆਸ-ਪਾਸ ਦੇ ਪਿੰਡ ਸੀ, ਜਿਨ੍ਹਾਂ ਵਿੱਚ ਇਹ ਸਾਨੂੰ ਸ਼ਿਕਾਇਤ ਮਿਲੀ ਕਿ ਜਿਹੜਾ ਲੋਕਤੰਤਰ ਦਾ ਘਾਣ ਕੀਤਾ, ਜਿਹੜੇ ਸਾਡੇ ਪਿੰਡਾਂ ਵਿੱਚ ਸਰਪੰਚ ਪੰਚਾਂ ਦੀ ਜਿਹੜੀ ਚੋਣ ਹੋਣ ਜਾ ਰਹੀ ਸੀ, ਉਹ 'ਚ ਸਾਡੇ ਭਰਾਵਾਂ ਨੇ ਸਾਡੇ ਜਿਹੜੇ ਨਾਮਜ਼ਦਗੀ ਪੇਪਰ ਆਪਣੇ ਦਾਖਲ ਕਰਾਏ ਸੀ। ਪਰ ਬੜੀ ਬਦਕਿਸਮਤੀ ਦੀ ਗੱਲ ਆ ਕਿ ਸਰਕਾਰ ਨੇ ਪ੍ਰੈਸ਼ਰ ਪਾ ਕੇ ਤੇ ਇਹਨਾਂ ਜਿਹੜੇ ਕਾਗਜ਼ ਉਹ ਰੱਦ ਕਰ ਕਰ ਦਿੱਤੇ ਆ ਤੇ ਉਹਦਾ ਕੋਈ ਜਿਹੜਾ ਇਹਨਾਂ ਨੂੰ ਕਾਰਨ ਨਹੀਂ ਦਿੱਤਾ।
ਕਿਹੜੇ ਕਿਹੜੇ ਪਿੰਡ ਦਾ?
ਇਹ ਜਨਾਬ ਧੰਨੇ, ਲੀਲ ਖੁਰਦ, ਬਟਾਲਾ ਗ੍ਰੰਥੀਆਂ ਤੇ ਰਸੂਲਪੁਰ ਤੇ ਥਿੰਦ ਪਿੰਡਾਂ ਨਾਲ ਦੋ ਚਾਰ ਪਿੰਡ ਹੋਰ ਵੀ ਆ ਜਿਹੜੇ ਸਾਡੇ ਕੋਲ ਹਜੇ ਨਾਂ ਨਹੀਂ ਆਏ।
ਰਾ- ਰਾਮਪੁਰ।
ਇੱਕ ਰਾਮਪੁਰ ਕਾਦੀਆਂ ਨੇੜੇ ਸ਼ਾਇਦ ਪਿੰਡ ਆ।
ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਤੇ ਇਹ ਸਾਡੇ ਜਿਹੜੇ ਵੀਰ ਆ, ਸਾਡੇ ਕੋਲ ਕੱਲ੍ਹ ਸਾਡੇ ਗ੍ਰਹਿ ਪਹੁੰਚੇ ਸੀ। ਇਹਨਾਂ ਆਣ ਕੇ ਸਾਡੇ ਕੋਲ ਸਾਡੇ ਨਾਲ ਆਪਣੇ ਦੁੱਖ ਜਿਹੜਾ ਜ਼ਾਹਰ ਕੀਤਾ। ਸਾਡੀ ਅੱਜ ਸੀਐਮ ਨਾਲ ਮੀਟਿੰਗ ਸੀ। ਸਾਡੇ ਸੂਬਾ ਪ੍ਰਧਾਨ ਬਰਿੰਦਰ ਸਿੰਘ ਰਾਜੂ ਔਲਖ ਜੀ ਉੱਥੇ ਸੀਐਮ ਸਾਹਿਬ ਚੰਡੀਗੜ੍ਹ ਗਏ ਆ। ਉਹਨਾਂ ਦੇ ਕਹਿਣ ਮੁਤਾਬਕ ਮੈਂ ਜਨਰਲ ਸਕੱਤਰ ਪੰਜਾਬ ਵਜੋਂ ਆਪਣੀ ਡਿਊਟੀ ਨਿਭਾਉਣ ਲਈ ਇੱਥੇ ਆਇਆ ਤੇ ਸਾਡੀ ਜਥੇਬੰਦੀ ਬਿਲਕੁਲ ਲੋਕਤੰਤਰ ਦੇ ਨਾਲ ਖੜੀ ਆ। ਲੋਕਤੰਤਰ ਦਾ ਘਾਣ ਨਹੀਂ ਹੋਣ ਦਿੱਤਾ ਜਾਊਗਾ, ਕਿਉਂਕਿ ਹਰ ਇੱਕ ਬੰਦੇ ਨੂੰ ਜਿਹੜਾ ਚੋਣ ਲੜਨ ਦਾ ਅਧਿਕਾਰ ਆ, ਕੋਈ ਵੀ ਚੋਣ ਲੜ ਸਕਦਾ, ਚਾਹੇ ਉਹ ਕਿਸੇ ਪਾਰਟੀ ਵਿੱਚ ਹੋਵੇ, ਚਾਹੇ ਅਮੀਰ ਆ, ਚਾਹੇ ਗਰੀਬ ਆ। ਕੁਝ ਸਾਡੇ ਵੀਰ ਜਿਨ੍ਹਾਂ ਕਾਗਜ਼ ਭਰੇ, ਉਹ ਤੁਹਾਨੂੰ ਜਿਹੜੇ ਆਪਣੀ ਦੁੱਖ ਭਰੀ ਕਹਾਣੀ ਉਹ ਤੁਹਾਨੂੰ ਸੁਣਾਉਣਗੇ, ਜਿਹੜਾ ਸਰਕਾਰ ਨੇ ਬਿਲਕੁਲ ਧੱਕਾ ਕੀਤਾ ਸ਼ਰੇਆਮ।
ਜੇ ਬਾਈ ਚਾਂਸ ਰੱਦ ਹੋਏ, ਤੁਹਾਡਾ ਇਹਨਾਂ ਨਾਲ ਅਗਲਾ ਸੰਘਰਸ਼ ਕੀ ਹੋਵੇਗਾ?
ਬਿਲਕੁਲ ਜੀ, ਲੋਕਤੰਤਰ ਜਿੱਦਾਂ ਪਹਿਲਾਂ ਵੀ ਦੱਸਿਆ, ਹਰ ਇੱਕ ਬੰਦਾ ਜਿਹੜਾ ਇਲੈਕਸ਼ਨ ਲੜ ਸਕਦਾ। ਜੇ ਇਹਨਾਂ ਦੇ ਪੇਪਰ ਨਾ ਜਮ੍ਹਾਂ ਹੋਏ, ਨਾ ਇਹਨਾਂ ਦੇ ਦਰੁਸਤ ਕੀਤੇ ਗਏ, ਤਾਂ ਆਉਣ ਵਾਲੇ ਸਮੇਂ ਵਿੱਚ ਕੱਲ੍ਹ ਜਾਂ ਪਰਸੋਂ ਜਿਹੜਾ ਆਪਾਂ ਹਾਈਵੇ ਜਾਮ ਕਰਾਂਗੇ ਤੇ ਬਿਲਕੁਲ ਸਾਡੀ ਜਥੇਬੰਦੀ, ਸਮੁੱਚੀ ਪੰਜਾਬ ਦੀ ਲੀਡਰਸ਼ਿਪ ਇਹਨਾਂ ਦੇ ਨਾਲ ਖੜੀ ਹੈ।
ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ। ਸਾਡੇ ਕੋਲ ਆ ਬਟਾਲੇ ਹਲਕੇ ਦੇ ਜਿਹੜੇ ਪਿੰਡ ਵਾ, ਇਹਨਾਂ ਦੇ ਵੀਰ ਸਾਡੇ ਕੋਲ ਪਹੁੰਚੇ ਕੱਲ। ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਆ ਸਾਡੇ ਐਮਐਲਏ ਸ਼ੈਰੀ ਕਲਸੀ ਨੇ ਸਾਡੇ ਪਿੰਡ ਦੇ ਲੋਕਾਂ ਨਾਲ ਰਲ ਕੇ, ਜਿਹੜੇ ਉਹਦੇ ਚਹੇਤੇ ਉਹਨਾਂ ਨਾਲ ਰਲ ਕੇ ਤੇ ਜਿਹੜੇ ਸਾਡੇ ਆ ਉਹ ਸਰਪੰਚੀ ਦੇ ਔਰ ਪੰਚੀ ਦੇ ਜਿਹੜੇ ਉਹ ਕਾਗਜ਼ ਜਿਹੜੇ ਉਹ ਕੈਂਸਲ ਕਰਾਤੇ ਆ। ਮੈਂ ਚੋਣ ਕਮਿਸ਼ਨਰ ਸਾਹਿਬ ਕੋਲ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੇ ਵੀਰਾਂ ਦੇ ਪਿੰਡਾਂ ਦੇ ਇਹਨਾਂ ਨੇ ਕੈਂਸਲ ਕਾਗਜ਼ ਕੈਂਸਲ ਕਰਾਏ, ਇਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਤੇ ਪੰਜਾਬ ਸਰਕਾਰ ਨੂੰ ਵੀ, ਜਿਹੜੀ ਇਮਾਨਦਾਰ ਸਰਕਾਰ ਹੋਣ ਦਾ ਦਾਅਵਾ ਕਰਦੀ ਸੀ, ਉਹਨੂੰ ਇਹ ਬੇਨਤੀ ਆ ਵੀ ਇਹ ਗੱਲ ਦੀਆਂ ਧੱਜੀਆਂ ਨਾ ਉਡਾਈਆਂ ਜਾਣ, ਇਹਨਾਂ ਨੂੰ ਜਿਹੜਾ ਆਪਣੇ ਚੋਣ ਲੜਨ ਦਾ ਅਧਿਕਾਰ ਉਹ ਦਿੱਤਾ ਜਾਵੇ ਤੇ ਅੱਜ ਹੀ ਜਿਹੜੇ ਇਹਨਾਂ ਦੇ ਕਾਗਜ਼ ਆ ਉਹ ਬਹਾਲ ਕੀਤੇ ਜਾਣ ਤਾਂ ਕਿ ਇਹ ਵੀ ਆਪਣੀ ਚੋਣ ਜਿਹੜੀ ਉਹ ਲੜ ਸਕਣ। ਅਸੀਂ ਕੱਲ੍ਹ ਨੂੰ ਆਪਣੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਸੰਯੁਕਤ ਮੋਰਚੇ ਵੱਲੋਂ ਇਹਨਾਂ ਦੇ ਨਾਲ ਰਲ ਕੇ ਇੱਕ ਵੱਡਾ ਜਿਹੜੀ ਆ ਉਹ ਹਾਈਵੇ ਰੋਕਾਂਗੇ। ਓਨਾ ਚਿਰ ਹਾਈਵੇ ਰੋਕ ਛੱਡਾਂਗੇ ਜਿੰਨਾ ਚਿਰ ਤੱਕ ਇਹਨਾਂ ਦਾ ਮਸਲਾ ਜਿਹੜਾ ਉਹ ਚੋਣ ਲੜਨ ਦੇ ਨੂੰ ਹਰੀ ਝੰਡੀ ਨਹੀਂ ਮਿਲੇਗੀ।
ਨਾ ਆਪਣਾ ਨਾਮ ਧਿਆਨ ਧਿਆਨ।
ਸ਼ੁਭ ਨਾਮ ਮੇਰਾ ਗੁਰਪ੍ਰੀਤ ਸਿੰਘ ਜੀ, ਪਿੰਡ ਧੰਨਿਆਂ ਦਾ ਜੀ। ਮੈਂ ਸਰਪੰਚੀ ਵਾਸਤੇ ਖੜਾ ਹਾਂ ਜੀ। ਅਸੀਂ ਚਾਰ ਫਾਈਲਾਂ ਭਰੀਆਂ ਸੀ ਸਰਪੰਚੀ ਵਾਸਤੇ, ਉਹਦੇ ਵਿੱਚ ਇੱਕ ਵੀ ਨਹੀਂ ਰਹਿਣ ਦਿੱਤੀ, ਸਭ ਰੱਦ ਕਰਤੀਆਂ। ਪਤਾ ਹੀ ਨਹੀਂ ਲੱਗਣ ਦਿੱਤਾ ਕਿੱਥੇ ਚਲ ਗਈਆਂ ਸਾਡੀਆਂ ਫਾਈਲਾਂ। ਕੋਈ ਓਬਜੈਕਸ਼ਨ ਵੀ ਨਹੀਂ ਲਗਾਇਆ ਗਿਆ, ਨਾ ਲਿਸਟ ਤੇ ਕੋਈ ਨਾਂ ਹੀ ਆਇਆ ਜੀ। ਸਾਡੇ ਨਾਲ ਬਹੁਤ ਸ਼ੈਰੀ ਕਲਸੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਕਰਾਇਆ ਜੀ।
ਤੁਹਾਡੇ ਵੱਲੋਂ ਪੁੱਛਿਆ ਗਿਆ? ਆਰਓ ਆਰਓ ਸਾਹਿਬ ਨੂੰ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜੀ, ਅੰਦਰ ਜਾਣ ਹੀ ਨਹੀਂ ਦਿੱਤਾ ਜੀ।
ਕੀ ਆਂਦੇ ਆ?
ਆਰਓ ਸਾਹਿਬ ਤੱਕ ਜਾਣ ਹੀ ਨਹੀਂ ਦਿੱਤਾ। ਪਹਿਲੋਂ ਰਾਤੋਂ ਰਾਤ ਹੀ ਸਾਰਾ ਕੰਮ ਕਲੋਜ਼ ਕਰਤਾ ਜੀ ਸਾਡਾ।
ਉਹ ਲਿਸਟ ਵੇਖ ਕੇ ਤੁਸੀਂ ਆਏ ਹੋ?
ਹਾਂਜੀ, ਇਹ ਲਿਸਟ ਤੋਂ ਵੇਖ ਕੇ ਆਏ ਜੀ। ਨਾ ਕੋਈ ਓਬਜੈਕਸ਼ਨ ਹੀ ਲਾਇਆ ਉਹਨਾਂ ਨੇ ਜੀ ਲਿਸਟ ਤੇ, ਨਾ ਪਤਾ ਹੀ ਸਾਡੇ ਪਿੰਡ ਦਾ ਕੋਈ ਲਿਸਟ ਤੇ, ਨਾ ਹੀ ਕੋਈ ਓਬਜੈਕਸ਼ਨ ਦਾ ਪਤਾ ਹੀ ਨਹੀਂ ਲੱਗਾ ਲਿਸਟ ਤੇ ਜੀ।
ਕਿਹੜੀ ਪਾਰਟੀ ਵੱਲੋਂ?
ਖਲੋਤੇ ਤੇ ਅਸੀਂ ਝਾੜੂ ਵੱਲੋਂ ਸੀ ਜੀ, ਪਰ ਸਾਡੇ ਨਾਲ ਜ਼ਿਆਦਾ ਹੀ ਧੱਕਾ ਕੀਤਾ ਗਿਆ।
ਅੱਜ ਸਹਾਰਾ ਲਿਆ?
ਅਸੀਂ ਮਾਝਾ ਸੰਘ- ਸੰਘਰਸ਼ ਕਮੇਟੀ ਦਾ ਜੀ ਸਹਾਰਾ ਲਿਆ ਜੀ। ਹਾਂਜੀ ਹਾਂਜੀ ਪਹਿਲਾਂ ਵੀ ਇਹਨਾਂ ਦੇ ਨਾਲ ਇਸੇ ਪਾਰਟੀ ਨਾਲ ਅਸੀਂ ਮਤਲਬ ਰੱਖਦੇ ਹਾਂ ਜੀ, ਹੁਣ ਵੀ ਇਸੇ ਪਾਰਟੀ ਦਾ ਸਹਾਰਾ ਲਿਆ, ਇਹਨਾਂ ਦੇ ਨਾਲ ਹਾਂ ਜੀ, ਬਿਲਕੁਲ ਖੜੇ ਆ। ਇਹ ਸਾਡੇ- ਇਹ ਕਮੇਟੀ ਸਾਡੇ ਨਾਲ ਬਿਲਕੁਲ ਖੜੀ ਆ ਜੀ।
ਜੀ, ਮੇਰੇ ਫਾਦਰ ਸਾਹਿਬ ਨੇ, ਇਹਨਾਂ ਦਾ ਨਾਂ ਤਰਸੇਮ ਸਿੰਘ ਬੁੱਟਰ ਆ, ਪਿੰਡ ਵਡਾਲਾ ਗ੍ਰੰਥੀਆਂ। ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਇਹਨਾਂ ਨੇ ਅ, ਅ, ਪੰਚਾਇਤ ਵਾਸਤੇ ਸਰਪੰਚੀ ਦੀ ਇਲੈਕਸ਼ਨ ਵਾਸਤੇ ਆਪਣੇ ਨਾਮਜ਼ਦਗੀ ਕੀਤੀ ਸੀਗੀ ਤੇ ਸਾਨੂੰ ਸ਼ੁਰੂ ਤੋਂ ਲੱਗ ਰਿਹਾ ਸੀਗਾ ਕਿ ਇਹ ਪ੍ਰੋਸੈਸ ਜਿਹੜਾ ਆ ਬਿਲਕੁਲ ਵੀ ਸਹੀ ਨਹੀਂ ਚੱਲ ਰਿਹਾ, ਕਿਉਂਕਿ ਸਾਨੂੰ ਹਰੇਕ ਜਿਹੜੇ ਅ, ਕਾਨੂੰਨੀ ਗਵਰਨਮੈਂਟ ਡਾਕੂਮੈਂਟ ਦੀ ਲੋੜ ਪੈਣੀ ਸੀਗੀ, ਉਹਦੇ ਵਾਸਤੇ ਬੜਾ ਡਰੈਗ ਕੀਤਾ ਗਿਆ, ਬਹੁਤ ਘਸੀਟਿਆ ਗਿਆ। ਐਗਜ਼ਾਮਪਲ ਤੌਰ ਤੇ ਜਿੱਦਾਂ ਐਨਓਸੀ ਜਿਹੜੇ ਚੂਲਾ ਅ, ਵਾਲੇ ਸੀਗੇ ਡਾਕੂਮੈਂਟ, ਉਹਦੇ ਵਾਸਤੇ ਵੀ ਬੜਾ ਡਰੈਗ ਕੀਤਾ, ਬਹੁਤ ਡਿਲੇ ਕੀਤਾ। ਇੱਕ ਦਿਨ ਪਹਿਲਾਂ ਸਾਨੂੰ ਮਿਲੇ ਨੇ ਤੇ ਉਸ ਤੋਂ ਬਾਅਦ ਜਿਹੜੀ ਐਨਓਸੀ ਉਹ ਤੇ ਸਾਨੂੰ ਦਿੱਤੀ ਨਹੀਂ ਗਈ। ਇੱਥੇ ਰਾ- ਸਾਨੂੰ ਦੁਪਹਿਰੇ ਗਿਆਰਾਂ ਬਾਰਾਂ ਵਜੇ ਤੱਕ ਸਾਨੂੰ ਬਿਠਾਈ ਛੱਡਿਆ ਬੀਡੀਓ ਸਾਹਿਬ ਨੇ। ਕੋਈ ਸਾਡਾ ਫੋਨ, ਪਹਿਲਾਂ ਫੋਨ ਆਨਸਰ ਕਰਦੇ ਰਹੇ, ਆ ਗਏ, ਆ ਗਏ, ਆ ਗਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ। ਇਹ ਤੋਂ ਸਾਨੂੰ ਆਲਰੇਡੀ ਸ਼ੰਕਾ ਸੀਗੀ ਵੀ ਕੋਈ ਨਾ ਕੋਈ ਗੜਬੜ ਹੈਗੀ ਹੈ।
ਅੱਜ ਕੀ ਹੋਇਆ?
ਅੱਜ ਇਹ ਹੋਇਆ ਵੀ ਅਸੀਂ ਆਪਣੀ ਫਾਦਰ ਸਾਹਿਬ ਦਾ ਤੇ ਆਪਣੇ ਪਿੰ- ਪਿੰਡ ਦੇ ਹੋਰ ਵੀ ਮੈਂਬਰਾਂ ਦਾ ਨਮ- ਨਾਮ ਦੇਖਣ ਗਏ ਆ, ਲਿਸਟ ਦੇ ਉੱਤੇ ਨਾਂ ਹੀ ਨਹੀਂ ਹੈਗਾ। ਵਜ੍ਹਾ ਛੱਡ ਦਿਓ, ਵਜ੍ਹਾ ਛੱਡ ਦਿਓ ਕਿ ਮਤਲਬ ਅਸੀਂ ਵਜ੍ਹਾ ਪੁੱਛੇ ਵੀ ਕਿਉਂ ਸਾਡੇ ਨਾਮ ਕੱਟੇ ਗਏ, ਵਜ੍ਹਾ ਛੱਡ ਦਿਓ, ਸਾਡੀਆਂ ਫਾਈਲਾਂ ਹੀ ਨਹੀਂ ਹੈਗੀਆਂ।
ਨਾ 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 ਹੀ ਕੋਈ ਰੀਜਨ।
ਸਾਡੇ ਕੋਲ ਰਸੀਦ ਨੰਬਰ ਹੈਗੇ ਨੇ ਜਿਹੜੇ ਅਸੀਂ ਫਾਈਲਾਂ ਸਬਮਿਟ ਕੀਤੀਆਂ। ਅਸੀਂ ਟੋਟਲ ਅਠਾਰਾਂ ਜਣਿਆਂ ਨੇ ਕੀਤੀਆਂ ਸੀਗੀਆਂ। ਅਠਾਰਾਂ ਦੇ ਵਿੱਚੋਂ ਸਿਰਫ ਪੰਜ ਫਾਈਲਾਂ ਇਹਨਾਂ ਨੇ ਐਕਸੈਪਟ ਕੀਤੀਆਂ ਨੇ, ਉਹਦੇ ਵਿੱਚੋਂ ਬਾਕੀ ਦੀਆਂ ਸਾਰੀਆਂ ਦੀਆਂ ਸਾਰੀਆਂ ਸਾਡੀ ਪਾਰਟੀ ਦੀਆਂ ਉਡਾ ਦਿੱਤੀਆਂ। ਹਾਲਾਂਕਿ ਅਸੀਂ ਆਮ ਆਦਮੀ ਪਾਰਟੀ ਤੋਂ ਹੀ ਇਲੈਕਸ਼ਨ ਲੜ ਰਹੇ ਸੀਗੇ।
ਮੈਂ ਖਾਲੀ ਮੈਂਬਰਾਂ ਦੀਆਂ ਰੱਖੀਆਂ ਨੇ,
ਸਿਰਫ ਪੰਜ ਮੈਂਬਰਾਂ ਦੀਆਂ ਰਹਿੰਦੀ ਤੇ ਬਾਕੀ ਸਾਰੇ ਦੇ ਸਾਰੇ ਉੱਡ ਗਏ।
ਸਰਪੰਚ ਸਾਰੇ ਡਾ।
ਤੇ ਮੈਨੂੰ ਡ- ਮੇਰਾ ਮੇਰਾ ਖਿਆਲ ਹੈ ਇਹਦੇ ਵਿੱਚ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਹੋਈ ਆ, ਅ, ਜਿਹੜੀ ਕਿ ਬਹੁਤ ਮਾੜੀ ਹੈ। ਔਰ ਇੱਕ ਤਰਫਾ ਅ, ਜਿਹੜਾ ਸਿਲੈਕਸ਼ਨ ਹੋਣੀ ਸ਼ੁਰੂ ਹੋ ਗਈ ਹੈ ਸਾਡੇ ਅ, ਪ- ਪੰਚਾਇਤਾਂ ਦੀ ਜਾਂ ਸਰਪੰਚਾਂ ਦੀ, ਇਹ ਬਹੁਤ ਮਾੜੀ ਆ। ਡੈਮੋਕ੍ਰੇਸੀ ਦੇ, ਲੋਕਤੰਤਰ ਦੇ, ਜਮਹੂਰੀਅਤ ਦੇ ਖਿਲਾਫ ਇਹ ਬਹੁਤ ਵੱਡਾ ਅ, ਗਲਤ ਸਟੈਪ ਤੁਰਿਆ ਜਾ ਰਿਹਾ ਆ।
ਅੱਜ ਕਿਹਦਾ ਸਵਾਲ ਹੈ?
ਅੱਜ ਅਸੀਂ ਕਿਸਾਨ ਅ, ਯੋਗਤਾ ਦਾ ਮਾਝਾ ਕਿਸਾਨ ਅ, ਯੂਨੀਅਨ ਦਾ ਅਸੀਂ ਸਾਥ ਲੈ ਰਹੇ ਹਾਂ। ਇਹਨਾਂ ਨੂੰ ਅਸੀਂ ਪਹੁੰਚ ਕੀਤੀ ਹੈ ਵੀ ਸਾਡੀ ਹੈਲਪ ਕਰੋ ਇੱਥੇ ਆ ਕੇ। ਹਾਲਾਂਕਿ ਅਸੀਂ ਅ, ਸ਼ੁਰੂ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਪਰ ਪੁਰਜੋਰ ਅਸੀਂ ਇਹਨਾਂ ਦੇ ਨਾਲ ਟਾਈਮ ਨਹੀਂ ਸਪੈਂਡ ਕਰ ਪਾ ਰਹੇ। ਸਾਡੀ ਮੰਗ ਹੈ ਵੀ ਇਨਸਾਫ ਹੋਣਾ ਚਾਹੀਦਾ, ਜੋ ਡੈਮੋਕ੍ਰੇਸੀ ਨੂੰ ਬਹਾਲ ਕੀਤਾ ਜਾਏ। ਸੋ ਫਿਰ ਅਸੀਂ ਹਾਈ ਕੋਰਟ ਤੱਕ ਅ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਜਿੱਥੋਂ ਤੱਕ ਸਾ- ਸਾਡਾ ਕਾ- ਕਾਨੂੰਨੀ ਹੱਕ ਮੰਗਣ ਦਾ ਅ, ਸਾਨੂੰ ਰਾਈਟ ਮਿਲਦਾ ਹੈ ਗਵਰਨਮੈਂਟ ਵੱਲੋਂ, ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ। ਅਸੀਂ ਇਹਨੂੰ ਇਦਾਂ ਜ਼ਾਇਆ ਨਹੀਂ ਜਾਣ ਦੇਣਾ। ਅਸੀਂ ਸਰਪੰਚੀ ਦੀ ਇਲੈਕਸ਼ਨ ਹੋ ਹੋਣ ਦੀ ਮੰਗ ਕਰਦੇ ਹਾਂ, ਸਿਲੈਕਸ਼ਨ ਇਲੈਕਸ਼ਨ ਦੀ ਮੰਗ ਕਰਦੇ ਹਾਂ, ਸਿਲੈਕਸ਼ਨ ਦੀ ਨਹੀਂ। ਸਰਪੰਚ ਇਹਨਾਂ ਨੇ ਲਿਆ ਕੇ ਬਿਠਾ ਦਿੱਤੇ, ਇਹ ਸਾਡੀ ਡੈਮੋਕ੍ਰੇਸੀ ਵਾਸਤੇ ਅੱਗੇ ਆਉਣ ਵਾਲੇ ਸਮੇਂ ਵਾਸਤੇ ਬਹੁਤ ਮਾੜਾ।
ਜੇ ਦੇਖਿਆ ਜਾਵੇ।